ਕੱਢ ਕੱਢ ਗੱਡੀ ਦਾ ਨੰਬਰ ਪਾ ਦਈਏ ਵੀਰੇ, ਸਕੂਲ ਕਿੱਥੋਂ ਦਾ ਹੈ? ਓ ਯਾਰ, ਉਹ ਕੁੜੀ ਜੁੰਦੀ ਆ। ਗੱਡੀ ਗੱਡੀ ਵੀਰ ਬਣ ਕੇ ਆ, ਬੱਚੇ ਨੂੰ ਚੁੱਕੋ ਯਾਰ, ਲੈ ਜਾਓ ਵੀਰ ਬਣ ਕੇ।
ਹਾਂਜੀ, ਮੈਂ ਬੁਲਾਣਾ।
ਇਹ ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ।
ਕਿੰਨੇ ਕੇ ਹਾਲਾਤ ਖਰਾਬ ਹੈ?
ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ ਹੀ is no more.
Sir, ਇਹ ਗੱਡੀ ਬੱਚਿਆਂ ਨੂੰ ਸਕੂਲ ਚੋਂ ਲੈ ਕੇ ਆ ਰਹੀ ਸੀਗੀ?
ਹਾਂਜੀ, ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ।
ਕੁਝ ਪਤਾ ਲੱਗਿਆ ਜੀ ਕਿਹੜੇ ਸਕੂਲ ਦੀ ਹੈ ਗੱਡੀ?
ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ। ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਸਾਈਡ ਤੋਂ ਮੈਨੂੰ ਲੱਗ ਰਿਹਾ ਟਰੱਕ।
ਸਾਰੇ ਸਾਈਡ ਬਾਈ ਜੀ, ਸਾਰੇ ਸਾਈਡ ਤੇ ਹੋ ਜਾਓ। ਬਾਈ ਜੀ, ਰਸਤੇ।
ਦੇਖੋ ਜੀ, ਸਾਡੇ ਕੋਲ ਹਾਲ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ 'ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈ।
ਡਰਾਈਵਰ ਕੀ ਵੀ ਡੈਥ ਹੋਈ ਇਸ ਦੇ ਵਿੱਚ ਆਇਆ ਕਿ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ ਜੀ।
ਬੱਚੇ ਚਾਰ ਡੈਥ ਹੋਈ ਹੈ।
ਇੱਕ ਨਾ ਬਹੁਤ ਦੁਖਾਵੀਂ ਘਟਨਾ ਇੱਕ ਵਾਪਰੀ ਹੈ। ਇਨੋਵਾ ਕਾਰ ਦੇ ਵਿੱਚ ਸੱਤ ਬੱਚੇ ਤੇ ਇੱਕ ਡਰਾਈਵਰ ਸੀਗਾ। ਹਾਲੇ ਤੱਕ ਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਛੇ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਡਰਾਈਵਰ ਦੀ ਡੈਥ ਹੋ ਗਈ ਹੈ। ਸੱਤਵਾਂ ਬੱਚਾ ਜਿਹੜਾ ਉਹ ਐਮਰਜੈਂਸੀ 'ਚ ਹੈ। ਔਰ ਇਹ ਜਿਹੜੀ ਕੋਲੀਜਨ ਹੋਈ ਹੈ ਬਿਲਕੁਲ ਹੈਡ ਟੂ ਹੈਡ ਆ, ਟਿੱਪਰ ਖੜਾ, ਉਹ ਗੱਡੀ ਆ ਉੱਤੇ, ਤੇ ਕਾਫੀ ਜ਼ਿਆਦਾ ਨੁਕਸਾਨ ਹੈ ਤੇ ਐਟ the spot ਉਹਨਾਂ ਦੀ ਡੈਥ ਹੋਈ ਹੈ।
ਸਰ, ਕਿਹੜੇ ਸਕੂਲ ਦੇ ਬੱਚੇ ਸੀਗੇ?
ਅ ਮੈਨੂੰ ਜੋ ਹਾਲੇ ਤੱਕ ਇੱਥੇ ਲੋਕਾਂ ਤੋਂ ਪਤਾ ਲੱਗਿਆ, ਉਹ ਤਾਂ ਦੱਸ ਰਹੇ ਨੇ ਕਿ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਆ ਪਟਿਆਲੇ, ਉਹਦੇ ਬੱਚੇ ਨੇ, but it need to be clarified ਕਿ ਕਿਹੜੇ ਸਕੂਲ ਦੇ ਬੱਚੇ ਨੇ।
ਜੀ।
ਹੁਣ ਮੈਂ ਇੱਕ ਵਾਰੀ ਉੱਥੇ ਹੀ ਚੱਲਿਆ। ਔਰ
ਸਰ, ਕਿੰਨੇ ਹੋਰ ਬੱਚੇ ਕਿੰਨੇ ਸੀ ਜੀ ਪੂਰੇ ਗੱਡੀ ਦੇ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਸੱਤ ਬੱਚਿਆਂ ਚੋਂ ਛੇ ਬੱਚਿਆਂ ਦੀ ਡੈਥ ਹੋ ਗਈ, ਇੱਕ ਡਰਾਈਵਰ ਦੀ, ਇੱਕ ਬੱਚਾ ਜਿਹੜਾ ਹੈਗਾ ਉਹ ਹਾਲੇ ਐਮਰਜੈਂਸੀ 'ਚ ਪਿਆ। ਤੇ ਅਸੀਂ ਜਿਹੜੀ ਮੇਨ ਗੱਲ ਹੈ ਵੀ ਇਹ ਐਕਸੀਡੈਂਟ ਕਿਉਂ ਹੋਇਆ, ਕਿਹਦੀ ਗਲਤੀ ਹੈ, ਇੱਥੇ ਕਿਹੜੇ ਕਿਹੜੇ ਸੀਸੀਟੀਵੀ ਫੁਟੇਜ ਨੇ ਜਾਂ ਜਿਹੜੇ ਚਸ਼ਮਦੀਦ ਨੇ, ਉਹਨਾਂ ਸਾਰਿਆਂ ਦੇ ਉਹਨਾਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਔਰ ਬਣਨ ਮੁਤਾਬਕ ਜੋ ਐਫ ਆਈ ਆਰ ਉਹ ਵੀ ਦਿੱਤੀ ਜਾਏਗੀ ਔਰ ਜਿਹੜਾ ਗਲਤੀ ਹੋਇਆ he will be penalised.
Sir sir ਇਹ ਗੱਡੀ ਅ, ਸਮਾਣਾ ਸਾਈਡ ਜਾ ਰਹੀ ਸੀ ਜਾਂ ਇਸ?
ਜੀ, ਸਮਾਣਾ ਸਾਈਡ ਜਾ ਰਹੀ ਸੀ।
ਤੇ ਸਰ, ਕੋਈ ਟਰੱਕ ਡਰਾਈਵਰ ਜਿਹੜਾ ਟਿੱਪਰ ਦਾ ਡਰਾਈਵਰ ਸੀ, ਉਹ ਕੋਈ ਹੈਗਾ ਹੈ?
ਬਿਲਕੁਲ ਜੀ, ਜਿਹੜਾ ਵੀ ਹੋਇਆ ਉਹ he will be booked. ਪਤਾ ਲੱਗ ਜਾਊਗਾ ਜੀ ਕਿ ਕਿਹੜਾ ਡਰਾਈਵਰ ਹੈ, ਕਿਵੇਂ ਹੈ। ਹੁਣ ਇੱਕ ਵਾਰੀ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਹੁਣ ਕਿਵੇਂ ਹੌਸਲਾ ਦਈਏ, ਜਿਹੜਾ ਇੱਕ ਬਚ ਗਿਆ ਉਹਦੀ ਟੇਕ ਕੇਅਰ ਕਰੀਏ। ਤਾਂ ਇਹਦੇ ਚੋਂ ਛੇ ਬੱਚੇ ਔਰ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰਾ ਇੱਕ ਬੱਚਾ ਉਹ ਮਤਲਬ ਤੁਹਾਨੂੰ ਪਤਾ ਹੀ ਆਈਸੀਯੂ ਚ ਹੈ, ਕਾਫੀ ਕ੍ਰਿਟੀਕਲ ਸਟੇਜ 'ਚ ਹੈ।
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ। ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ।
ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ? ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਝ ਹੈ ਪੁਲਿਸ ਦੀ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੇ ਆ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ, ਘਰ ਨਹੀਂ ਆਏਗਾ। ਇਹ ਅਸਹਿ ਦੁੱਖ ਹੈ ਜੀ, ਬਹੁਤ ਦਰਦਨਾਕ।